ਜੈ ਸ਼੍ਰੀ ਰਾਮ ਜੀ, ਹਰ ਹਰ ਮਹਾਦੇਵ। ਸੋ ਅੱਜ ਮੈਂ ਤੁਹਾਨੂੰ ਕੋਈ ਖਾਸ ਗੱਲ ਕਰਨਾ ਚਾਹੁੰਦੀ ਹਾਂ, ਕਿਉਂਕਿ ਮੈਂ ਕਾਫੀ ਦਿਨ ਹੋ ਗਏ YouTube ਤੇ ਕੋਈ ਵੀ ਵੀਡੀਓ ਨਹੀਂ ਦੇਖੀ ਹੈਗੀ, ਜਿਵੇਂ ਕਿ ਆਪਣੇ ਰੋਮੀ ਹੋ ਗਿਆ, ਹਰਪ੍ਰੀਤ ਹੋ ਗਿਆ, ਗੁਰਪ੍ਰੀਤ ਹੋ ਗਿਆ, ਇਹਨਾਂ ਦੇ ਲਾਈਵ ਚੱਲਦੇ ਆ। ਪਹਿਲਾਂ ਮੈਂ ਹਮੇਸ਼ਾ ਦੇਖਦੀ ਰਹਿੰਦੀ ਸੀ, ਪਰ ਮੈਂ ਬਿਜ਼ੀ ਇੰਨੀ ਕੁ ਸੀਗੀ ਕਿ ਟਾਈਮ ਨਹੀਂ ਲੱਗਿਆ, ਕਿਉਂਕਿ ਉਰਵਸ਼ੀ ਦੇ ਦਾਦਾ ਜੀ ਦੀ ਡੈਥ ਹੋ ਗਈ ਸੀਗੀ, ਚਾਚਾ ਦਾਦਾ ਜੀ ਸੀਗੇ ਉਹਨਾਂ ਦੇ, ਤਾਂ ਉੱਧਰ ਚਲੀ ਗਈ, ਉੱਧਰੋਂ ਆਈ ਫਿਰ ਬੁਖਾਰ ਚੜ੍ਹ ਗਿਆ, ਬਿਮਾਰ ਹੋ ਗਈ। ਸੋ ਮੈਂ ਇਹ ਗੱਲ ਕਰਨਾ ਚਾਹੁੰਦੀ ਹਾਂ ਵੀ ਜਿਹੜਾ ਇੱਕ ਪਿੱਛੇ ਜੇ ਇਹਨਾਂ ਦਾ ਕੋਈ ਰੌਲਾ ਪੈ ਰਿਹਾ ਹੈਗਾ, ਮੈਂ ਕੋਈ ਵੀਡੀਓ ਨਹੀਂ ਦੇਖੀ। ਮੈਂ ਆਪਣਾ ਬਲੌਗ ਜ਼ਰੂਰ ਪਾਉਂਦੀ ਹਾਂ, ਉਹ ਵੀ ਨਹੀਂ ਦੇਖਿਓ, ਉਹ ਵੀ ਮੈਂ ਰਾਤ ਦੋ ਤਿੰਨ ਬਲੌਗ ਜਿਹੜੇ ਸੀਗੇ, ਹਫ਼ਤੇ 'ਚ ਦੋ ਜਾਂ ਤਿੰਨ ਬਲੌਗ ਜਿਹੜੇ ਪਾਉਂਦੀ, ਦੋ ਪਾਉਂਦੀ ਹੈਗੀ, ਦੋ ਪਾਉਣੀ ਵੈਸੇ ਤਾਂ ਮੈਂ, ਅਤੇ ਉਹ ਵੀ ਮੈਂ ਰਾਤ ਦੇਖੇ। ਜਿਹੜੇ ਉਦੋਂ ਪਿਛਲੇ ਹਫ਼ਤੇ ਪਾਏ ਸੀ ਉਹ ਵੀ ਮੈਂ ਰਾਤ, ਤਿੰਨੇ ਚਾਰੇ ਬਲੌਗ ਮੈਂ ਆਪਦੇ ਰਾਤ ਦੇਖੇ ਆ। ਅਤੇ ਕਿਉਂਕਿ ਇੰਨਾ ਵੀ ਜੀ ਰਾਤ ਬੁਖਾਰ ਕਰਕੇ ਸੌਂ ਜਾਈਦਾ ਗਾ ਅਤੇ ਟਾਈਮ ਨਹੀਂ ਲੱਗਦਾ, ਦੁਪਹਿਰੇ ਧੁੱਪੇ ਧਾਪੇ ਬਹਿ ਜਾਈਦਾ, ਫੋਨ ਨਹੀਂ ਖੋਲ੍ਹੀਦਾ ਗਾ। ਅਤੇ ਮੈਂ ਗੱਲ ਕਰਨਾ ਚਾਹੁੰਦੀ ਹਾਂ ਕਿ ਜਿਹੜਾ ਆਹ ਕੁੜੀ ਕੋਈ ਜਿਹੜੀ ਕਹਿੰਦੀ ਸੀ ਮੈਂ ਗੁਰਪ੍ਰੀਤ ਦੀ, ਹਰਪ੍ਰੀਤ ਦੀ ਮਤਲਬ ਸਿਸਟਰ ਬਣੀ ਹੋਈ ਹਾਂ, ਅਤੇ ਮੈਂ ਕਿਸੇ ਦੇ ਨਾ ਤਾਂ ਮੈਂ ਕਿਸੇ ਦੇ ਖਿਲਾਫ ਬੋਲ ਰਹੀ, ਨਾ ਮੈਂ ਕਿਸੇ ਦੇ ਹੱਕ 'ਚ ਬੋਲ ਰਹੀ ਹਾਂ। ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਭੈਣ ਮੇਰੀਏ, ਜਦੋਂ ਤੂੰ ਰੋਮੀ ਨੂੰ ਪੁੱਛ ਰਹੀ ਆ ਕਿ ਕੁਛ ਚਾਹੀਦਾ ਤਾਂ ਨਹੀਂ, ਕੁਛ ਚਾਹੀਦਾ ਤਾਂ ਨਹੀਂ, ਕੁਛ ਚਾਹੀਦਾ ਤਾਂ ਨਹੀਂ, ਹੈ ਨਾ? ਜੇ ਚਾਹੀਦਾ, ਜਿਹਨੇ ਦੇਣਾ ਹੁੰਦਾ ਗਾ, ਜਿਹੜਾ ਭੈਣ ਭਰਾ ਦਾ ਦਿਲੋਂ ਰਿਸ਼ਤਾ ਹੁੰਦਾ ਨਾ, ਤਾਂ ਉਹ ਇਹ ਪੁੱਛਦਾ ਹੁੰਦਾ ਗਾ, ਹੈ ਨਾ? ਅਤੇ ਅੱਛਾ ਜੇ ਚਾਹੀਦਾ ਨਹੀਂ ਤਾਂ ਕੁਛ, ਅਤੇ ਤੈਨੂੰ ਰੋਮੀ ਨੇ ਕਿਹਾ ਕਿ ਮੈਨੂੰ ਦਸ ਹਜ਼ਾਰ ਦੀ ਜ਼ਰੂਰਤ ਆ, ਜੇ ਤੂੰ ਇੰਨਾ ਹੀ ਤੈਨੂੰ ਦਿਲ 'ਚ ਸੀਗਾ ਇਹ ਵੀ ਇਹਨੂੰ ਕੁਛ ਚਾਹੀਦਾ, ਤੂੰ ਦਸ ਹਜ਼ਾਰ ਰੁਪਈਆ ਦੇ ਦਿੰਦੀ। ਰਿੰਪਲ ਅਤੇ ਹੁਣ ਰੋਮੀ ਦੇ ਵਿੱਚ ਕਿੰਨਾ ਵਿਵਾਦ ਪਵਾਤਾ ਤੂੰ। ਹੁਣ ਪਤਾ ਨਹੀਂ ਕਿਹਨਾਂ ਦੇ ਕਹਿਣ 'ਤੇ ਕੀਤਾ ਇਹ ਚੀਜ਼ਾਂ, ਕਿਹਨਾਂ ਦੇ ਕਹਿਣ 'ਤੇ ਨਹੀਂ ਕੀਤੀਆਂ, ਹੈ ਨਾ? ਦੇਖੋ ਸਵੇਰ ਦੇ ਅੱਠ ਵਜੇ ਮੈਂ ਸੁਣ ਰਹੀ ਹਾਂ ਕਥਾ, ਪਰ ਮੈਂ ਨਾ ਥੋੜ੍ਹੀ ਜਿਹੀ ਰਹਿ ਗਈ ਆ, ਨਹੀਂ ਚਲੋ ਕੋਈ ਨਹੀਂ ਦੁਬਾਰਾ ਸੁਣ ਲੂੰਗੀ, ਪਰ ਮੈਂ ਬਾਅਦ 'ਚ ਭੁੱਲ ਜਾਂਦੀ, ਮੈਨੂੰ ਟਾਈਮ ਵੀ ਨਹੀਂ ਲੱਗਦਾ ਹੈਗਾ। ਅਤੇ ਮੈਂ ਇਹ ਕਹਿੰਦੀ ਭੈਣ ਮੇਰੀਏ, ਤੂੰ ਇਹ ਕਿਹੜੀਆਂ ਗੱਲਾਂ ਤੋਂ ਮਤਲਬ ਕਿ ਇਹ ਚੀਜ਼ਾਂ ਤੂੰ ਕੀਤੀਆਂ, ਤੂੰ ਮਤਲਬ ਕਿਉਂ ਇਹ ਚੀਜ਼ ਕੀਤੀ ਤੂੰ? ਵੀ ਜੇ ਤੂੰ ਨਹੀਂ ਦੇਣੇ ਸੀ ਪੈਸੇ, ਫਿਰ ਤੂੰ ਉਹਨੂੰ ਪੁੱਛਿਆ ਕਿਉਂ, ਹੈ ਨਾ? ਚੱਲ ਲੋੜ ਤਾਂ ਵੱਡੇ ਵੱਡਿਆਂ ਨੂੰ ਪੈਂਦੀ ਆ, ਜਿਵੇਂ ਰੋਮੀ ਨੇ ਕਿਹਾ, ਲੋੜ ਤਾਂ ਵੱਡਿਆਂ ਵੱਡਿਆਂ ਨੂੰ ਪੈ ਜਾਂਦੀ ਆ। ਹੁਣ ਮੈਂ ਵੀ ਉਹਨਾਂ ਦੇ ਲਿੰਕ 'ਚ ਰਹਿੰਦੀ ਹਾਂ ਜਾਂ ਉਹਨਾਂ ਨਾਲ ਮੈਂ ਗੱਲਬਾਤ ਕਰਦੀ ਹਾਂ, ਜੇ ਕਿਤੇ ਨਾ ਕਿਤੇ ਮੈਨੂੰ ਵੀ ਕਹਿੰਦੇ ਤਾਂ ਫਿਰ ਮੈਂ ਇੰਨਾ ਬਵਾਲ ਨਹੀਂ ਸੀ ਪਾਉਣਾ। ਜੇ ਮੇਰੇ ਕੋਲ ਹੁੰਦੇ ਮੈਂ ਦੇ ਦਿੰਦੀ, ਜੇ ਨਾ ਹੁੰਦੇ ਮੈਂ ਕਹਿਣਾ ਸੀ ਬਈ ਮੇਰੇ ਕੋਲ ਪੈਸੇ ਨਹੀਂ ਹੈਗੇ ਵੀਰ, ਮੈਂ ਤੈਨੂੰ ਦੇ ਨਹੀਂ ਸਕਦੀ ਹੈਗੀ, ਹੈ ਨਾ? ਤੂੰ ਮਤਲਬ ਪਤਾ ਨਹੀਂ ਕਿੱਥੋਂ ਆਈ ਆ, ਕੌਣ ਸੀ ਕੌਣ ਨਹੀਂ ਸੀਗੀ, ਹੁਣ YouTube 'ਤੇ ਇੰਨਾ ਬਵਾਲ ਕਰਵਾ ਦਿੱਤਾ ਹੈਗਾ। ਪਰ ਮੈਂ ਜਿੰਨੇ ਵੀ roaster ਨੇ ਜਾਂ ਬਲੌਗਰ ਨੇ, ਮੈਂ ਉਹਨਾਂ ਨੂੰ ਇਹ ਕਹਿਣਾ ਚਾਹੂੰਗੀ ਵੀ ਦੇਖੋ ਕਿਸੇ ਨੂੰ ਮਾੜਾ ਚੰਗਾ ਨਾ ਬੋਲੋ। ਪਤਾ ਕਿਉਂ? ਲੋੜ ਜਿਹੜੀ ਆ ਸਭ ਨੂੰ ਪੈ ਸਕਦੀ। ਕੀ ਗੱਲ ਕੀ ਰੋਮੀ ਨੂੰ ਲੋੜ ਨਹੀਂ ਪਈ ਹੋਣੀ? ਜੇ ਉਹਨੂੰ ਲੋੜ ਪਈ ਤਾਂ ਉਹਨੇ ਤਾਂ ਹੀ ਕੋਈ ਵੀ ਚੀਜ਼ ਕੋਈ ਮੰਗਦਾ ਤਾਂ ਮਰ ਕੇ ਮਰ ਕੇ ਮੰਗਦਾ ਉਹ ਚੀਜ਼ ਨੂੰ, ਹੈ ਨਾ? ਕਿਸੇ ਦਾ ਮਨ ਨਹੀਂ ਕਰਦਾ ਹੁੰਦਾ ਕਿਸੇ ਤੋਂ ਕੋਈ ਪੈਸਾ ਮੰਗੇ। ਜਦੋਂ ਤੂੰ ਆਫਰ ਹੀ ਦੇਤੀ ਕਿ ਕੁਛ ਚਾਹੀਦਾ, ਉਹਨੂੰ ਜਾਕਟ ਨਹੀਂ ਚਾਹੀਦੀ ਸੀ, ਉਹਨੂੰ ਬੂਟ ਨਹੀਂ ਚਾਹੀਦਾ, ਉਹਨੇ ਕਿਹਾ ਵੀ ਮੈਨੂੰ ਭੈਣੇ ਮੈਨੂੰ ਦਸ ਹਜ਼ਾਰ ਰੁਪਏ ਚਾਹੀਦਾ, ਮੈਨੂੰ ਦੇ ਦੇ।
ਫਿਰ ਤੂੰ ਇੰਨਾ ਕਰ ਕਰਾ ਕੇ ਵੀ ਫਿਰ ਤੂੰ ਹੁਣ ਦੇਖ ਕਿੰਨੀਆਂ ਗਾਲਾਂ ਤਾਂ ਰੋਮੀ ਨੇ ਕੱਢੀਆਂ, ਤੈਨੂੰ ਹੀ ਕੱਢੀਆਂ, ਤੂੰ ਇੱਕ ਕੁੜੀ ਆ, ਹਨਾ। ਤੇ ਮਤਲਬ ਚੰਗਾ ਨਹੀਂ ਲੱਗਦਾ ਕਿ ਤੈਨੂੰ ਕੋਈ ਮਾੜਾ ਚੰਗਾ ਬੋਲੇ, ਹਨਾ। ਫਿਰ ਗੱਲ ਆ ਜਾਂਦੀ ਹੈ ਰਿੰਪਲ ਦੀ। ਤੇ ਰਿੰਪਲ ਭਰਾਵਾ, ਚੱਲ ਤੈਨੂੰ ਵੀ ਜ਼ਿੰਦਗੀ 'ਚ ਕਦੇ ਲੋੜ ਪੈ ਸਕਦੀ ਹੈ ਪੈਸੇ ਧੇਲੇ ਦੀ, ਇਹ ਨਹੀਂ ਹੈਗੀ ਤੂੰ ਤੂੰ ਮਤਲਬ ਕਿ ਪਰਦੇ ਤੋਂ ਬਾਹਰ ਮੰਗ ਸਕਦਾ, ਤੈਨੂੰ ਮਾੜਾ ਨਹੀਂ ਕਹਿੰਦੇ ਹੈਗੇ ਵੀ। ਪਰ ਜੇ ਰੋਮੀ ਨੇ ਇਹ 'ਚ ਪੈਸੇ ਮੰਗੇ ਨਾ, ਮੈਂ ਕਿਸੇ ਦੀ ਹਮਾਇਤ ਕਰਦੀ ਹੈ ਵੀ ਤੈਨੂੰ ਇੰਨਾ ਨਹੀਂ ਭੰਡਣਾ ਚਾਹੀਦਾ ਸੀ। ਤਾਂ ਲੋੜਾਂ ਪੈਂਦੀਆਂ ਰਹਿੰਦੀਆਂ, ਕਹਿੰਦੇ ਗਲੀਆਂ ਦੇ ਕੱਖਾਂ ਤੱਕ ਵੀ ਲੋੜ ਪੈ ਜਾਂਦੀ ਹੈ ਬੰਦੇ ਨੂੰ। ਤੇ ਇਹ ਤਾਂ ਚਲੋ ਪੈਸੇ ਦੀ ਗੱਲ ਆ, ਹਨਾ। ਤੇ ਇਹ ਚੀਜ਼ਾਂ ਨਹੀਂ, ਇੰਨਾ ਨਹੀਂ ਕਿਸੇ ਨੂੰ ਭੰਡਣਾ ਚਾਹੀਦਾ ਵੀ ਪੈਸੇ ਕਿਉਂ ਮੰਗੇ, ਪੈਸੇ ਕਿਉਂ ਮੰਗੇ, ਡਿਜੀਟਲ ਮੰਗ ਤੇ ਫਲਾਨਾ ਢਿਮਕਾਨਾ। ਮੈਂ ਤੈਨੂੰ ਵੀ ਇਹ ਕਹਿੰਦੀ ਹਾਂ ਭਰਾ ਮੇਰਾ, ਇਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ। ਮੰਗ ਲਏ, ਮੰਗ ਲਏ, ਤੁਹਾਨੂੰ ਕੀ ਆ? ਉਹ ਹੁਣ ਕੁੜੀ ਨੇ ਜਦੋਂ ਆਫਰ ਹੀ ਕਰਤੀ ਕਿ ਕੀ ਚਾਹੀਦਾ, ਮੈਂ ਬਾਰੀ ਬਾਰੀ ਉਹੀ ਕਹਿੰਦੀ, ਬਾਰੀ ਬਾਰੀ ਉਹੀ ਰੋਮੀ ਸਮਝਾਈ ਜਾਂਦਾ, ਬਾਰੀ ਬਾਰੀ ਉਹੀ ਰਿੰਪਲ ਕਹੀ ਜਾਂਦਾ ਵੀ ਇੱਦਾਂ ਮਤਲਬ ਕਿ ਪੈਸੇ ਮੰਗੇ। ਮੰਗਤਿਆਂ ਵਾਲੀ ਕਿਹੜੀ ਗੱਲ ਆ, ਲੋੜ ਨਹੀਂ ਪੈ ਸਕਦੀ? ਮੈਨੂੰ ਲੋੜ ਪੈ ਸਕਦੀ ਤੇ ਕੀ ਰਿੰਪਲ ਬਾਈ ਚਾਂਸ ਮੈਂ ਕਹਿ ਸਕਦੀ ਹਾਂ, ਮੈਂ ਰੋਮੀ ਨੂੰ ਵੀ ਕਹਿ ਸਕਦੀ ਵੀ ਮੈਨੂੰ ਭਰਾਵਾ ਪੰਜ ਹਜ਼ਾਰ ਸੱਤ ਹਜ਼ਾਰ ਦੀ ਲੋੜ ਆ, ਮੈਨੂੰ ਦੇ ਦੇ, ਜਾਂ ਮੈਂ ਰਿੰਪਲ ਤੈਨੂੰ ਵੀ ਕਹਿ ਸਕਦੀ ਹਾਂ, ਹਨਾ। ਚਲੋ ਕੋਈ ਗੱਲ ਨਹੀਂ, ਇਨਸਾਨੀਅਤ ਨਾਤੇ ਬੰਦਾ ਕਹਿ ਸਕਦਾ ਹੁੰਦਾ ਗਾ ਜੇ ਆਪਾਂ ਲਿੰਕ ਦੇ ਵਿੱਚ ਹੋਈਏ। ਹੁਣ ਲਿੰਕ ਦੇ ਵਿੱਚ ਆਪਾਂ ਤਾਂ ਦੇਖੋ ਰਿੰਪਲ ਹੈ ਨਹੀਂ ਕਿ ਵੀ ਮੈਂ ਤੈਨੂੰ ਕਵਾਂ, ਹਨਾ, ਜਾਂ ਤੂੰ ਮੇਰੇ ਨਾਲ ਗੱਲਬਾਤ ਕਰੇ ਫੋਨ 'ਤੇ ਜਾਂ ਰੋਮੀ ਗੱਲਬਾਤ ਕਰੇ, ਫਿਰ ਆਪਾਂ ਕਹਿ ਸਕਦੇ ਹੁੰਦੇ, ਤਾਂ ਕੋਈ ਵੱਡੀ ਗੱਲ ਨਹੀਂ ਹੈਗੀ। ਇੰਨਾ ਨਾ ਮਤਲਬ ਤੁਸੀਂ ਇਹ ਚੀਜ਼ਾਂ ਨੂੰ ਕਰੋ, ਕਿਸੇ ਨੂੰ ਇੰਨਾ ਜਲੀਲ ਨਾ ਕਰੋ ਵੀ ਪੈਸੇ ਮੰਗੇ, ਪੈਸੇ ਮੰਗੇ। ਮੈਂ ਕਿਸੇ ਦੀ ਹਮਾਇਤ ਨਹੀਂ ਕਰਦੀ ਹੈਗੀ। ਫਿਰ ਗੰਦੀਆਂ ਗਾਲਾਂ ਤੁਸੀਂ ਕੱਢ ਰਹੇ ਹੋ, ਤੁਹਾਨੂੰ ਤਾਂ ਆਪ ਨੂੰ ਹੁਣ ਤੁਹਾਨੂੰ ਸ਼ਰਮ ਨਹੀਂ ਆਉਂਦੀ ਇੱਥੇ ਗਾਲਾਂ ਕੱਢਦਿਆਂ ਨੂੰ, ਹਨਾ। ਮੈਂ ਰਿੰਪਲ ਨੂੰ ਕਹਿੰਦੀ, ਪਹਿਲਾਂ ਰਿੰਪਲ ਗਾਲਾਂ ਕੱਢ ਰਿਹਾ ਬਹੁਤ ਗੰਦੀਆਂ। ਤੇਰੇ ਬਲੌਗ ਆ, ਤੇਰੇ ਅਸੀਂ ਰੋਮਾਂਚਕ ਜਾਂ roaster ਅਸੀਂ ਵੀ ਦੇਖਦੇ ਆ, ਸਾਡੇ ਬੱਚੇ ਵੀ ਦੇਖਦੇ ਆ, ਸਾਡੇ ਮੰਮੀ ਹੁਣੀ ਵੀ ਦੇਖਦੇ ਆ, ਹਨਾ। ਹਰ ਗੱਲ ਤੇ ਤੁਸੀਂ ਇੱਕੋ ਹੀ ਕਾ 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 ਲਾਈ ਹੈ। ਤੁਸੀਂ ਕਿਉਂ ਗਾਲੀਆਂ ਗਾਲਾਂ ਇੰਨੀਆਂ ਗੰਦਾ ਕਰ? ਬਿਨਾਂ ਗਾਲਾਂ ਤੋਂ ਵੀ ਤੁਸੀਂ ਰੋਮਾਂਚਕ ਬਣਾ ਸਕਦੇ ਹੋ, ਬਿਨਾਂ ਗਾਲਾਂ ਤੋਂ ਵੀ ਤੁਸੀਂ ਰੋਸਟ ਕਰ ਸਕਦੇ ਹੋ, ਹਨਾ। ਪਹਿਲ ਤੇਰੀ ਆ ਗਾਲਾਂ ਦੀ, ਤਾਂ ਕਰਕੇ ਰੋਮੀ ਗਾਲਾਂ ਕੱਢੀ ਜਾਂਦਾ ਗਾ। ਪਰ ਮੈਂ ਦੋਨਾਂ ਨੂੰ ਇਹ ਕਹੂੰਗੀ ਵੀ ਗਾਲਾਂ ਨਾ ਕੱਢੋ। ਸਾਰੀ ਫੈਮਿਲੀ ਸਾਡੀ ਤੁਹਾਡੇ ਬਲੌਗ ਦੇਖਦੀ ਆ, ਸਾਡੀ ਸਾਰੀ ਦੋਨਾਂ ਨੂੰ, ਸਾਨੂੰ ਦੋਨੇ ਇੱਕੋ ਜਿਹੇ ਨੇ, ਕਿਉਂਕਿ ਅਸੀਂ ਦੇਖਦੇ ਆਂਗੇ। ਮੈਂ ਫਿਰ ਮੈਂ ਰੋਮੀ ਇਹਦਾ ਰਿੰਪਲ ਦਾ ਪਹਿਲਾਂ ਪਹਿਲਾਂ ਰਿੰਪਲ ਦਾ ਆਇਆ ਸੀਗਾ ਮੇਰੇ ਕੋਲੇ, ਮਤਲਬ ਨੋਟੀਫਿਕੇਸ਼ਨ ਆਈ ਸੀ ਮੇਰੇ ਕੋਲੇ, ਉਹ ਦੇਖਿਆ ਸੀ। ਉਸ ਤੋਂ ਬਾਅਦ ਮੈਂ ਦੇਖਿਆ ਵੀ ਕੀ ਚੱਕਰ ਚੱਲ ਰਿਹਾ ਹੈਗਾ। ਫਿਰ ਮੈਂ ਹਰਪ੍ਰੀਤ ਉਹਨਾਂ ਦਾ ਵੇਖਿਆ ਜਿਹੜੇ ਲਾਈਵ ਜੈਕਟਾਂ ਜੂਕਟਾਂ ਮੰਗਦੀਆਂ। ਦੇਖੋ ਭਰਾਵੋ, ਤੁਸੀਂ ਵੀ ਇੱਦਾਂ ਦਾ ਕੁਝ ਤੁਹਾਨੂੰ ਕੋਈ ਆਫਰ ਕਰਦਾ ਨਾ, ਤਾਂ ਉਸ ਚੀਜ਼ ਨੂੰ ਬੰਦ ਕਰ ਦਿਓ, ਉਹ ਚੀਜ਼ ਤੁਸੀਂ ਇਗਨੋਰ ਮਾਰੋ, ਕਿਉਂਕਿ ਤੁਸੀਂ roaster ਹੋ, ਰੋਸਟਾਂ ਦੇ ਉੱਪਰ ਬਹੁਤ ਦੇਖੋ ਹੁਣ ਬਲੌਗਰ ਕਹਿ ਰਹੇ ਰੋਸਟਾਂ ਨੂੰ ਕਿ ਕੀ ਗੰਦ ਪਾਇਆ ਹੋਇਆ ਤੁਸੀਂ ਟੀ ਵੀ ਦੇ ਉੱਪਰ, ਹਨਾ।
ਬਲੌਗਰ ਬਲੌਗਰ ਹੋਣ ਦੇ ਨਾਤੇ ਮੈਂ ਕਹਿ ਰਹੀ ਹਾਂ, ਹੈ ਨਾ। ਪਹਿਲਾਂ ਅੰਮ੍ਰਿਤਾ ਸੀਗੀ ਕੁੜੀ, ਉਹਦੇ ਬਾਰੇ ਵੀ ਕਾਫੀ ਕੁਛ ਸੀ, ਉਹ ਮੈਂ ਮਾੜਾ ਮੋਟਾ ਦੇਖਿਆ ਸੀਗਾ, ਕੋਈ ਆਪਾਂ ਨੂੰ ਇਹਨਾਂ ਗੱਲਾਂ 'ਚ ਇੰਟਰਸਟ ਨਹੀਂ, ਉਹ ਮੈਨੂੰ ਪਤਾ ਸੱਚ ਸੀ ਜਾਂ ਝੂਠ ਸੀ, ਸਾਨੂੰ ਨਹੀਂ ਪਤਾ ਇਹਨਾਂ ਚੀਜ਼ਾਂ ਦਾ। ਫੇਰ ਦੇਖੋ, ਮਤਲਬ ਇਹ ਹੁਣ ਹੁਣ ਬਲੌਗਰ ਤਾਂ ਠੰਡੇ ਆ ਸਾਰੇ, ਬਲੌਗਰ ਤਾਂ ਚੁੱਪਚਾਪ ਬੈਠੇ ਆ, ਹੁਣ ਰੋਸਟ ਕਿਉਂ ਇਹ ਚੀਜ਼ਾਂ ਕਰ ਰਹੇ ਨੇ, ਮੈਨੂੰ ਸਮਝ ਨਹੀਂ ਆਉਂਦੀ। ਔਰ ਰਿੰਪਲ ਨੂੰ ਮੈਂ ਕਹੂੰਗੀ, ਰਿੰਪਲ ਤੇਰੇ ਬਲੋ ਤੇਰੇ ਰੋਮਾਂਚਕ ਅਤੇ ਤੇਰਾ ਜੋ ਵੀ ਹੈਗਾ ਸਾਡੀ ਸਾਰੀ ਫੈਮਿਲੀ ਦੇਖਦੀ ਆ, ਹੋਰ ਵੀ ਬਹੁਤ ਲੋਕ ਦੇਖਦੇ ਆ। ਔਰ ਰੋਮੀ ਨੂੰ ਵੀ ਮੈਂ ਕਹੂੰਗੀ ਕਿ ਤੁਸੀਂ ਇੰਨੀਆਂ ਗੰਦੀਆਂ ਗਾਲਾਂ ਨਾ ਕੱਢੋ ਬਹਿ ਕੇ, ਤੁਸੀਂ ਵੀ ਹੁਣ ਸੌਟ ਆਊਟ ਕਰੋ। ਸਾਨੂੰ ਕਹਿੰਦੇ ਆ ਨਾ ਬਹਿ ਕੇ ਗੱਲ ਕਰੋ, ਜਦੋਂ ਅਸੀਂ ਲੜਦੇ ਆ, ਤੁਸੀਂ ਵੀ ਬਹਿ ਕੇ ਕਰੋ। ਪਰ ਕਿਸੇ ਦੀ ਮਤਲਬ ਕਿਸੇ ਨੇ ਜੇ ਕਿਸੇ ਤੋਂ ਕੋਈ ਪੈਸਾ ਧੇਲਾ ਮੰਗ ਲਿਆ ਤੇ ਉਹਦੀ ਐਡੀ ਬੇਇੱਜ਼ਤੀ ਨਾ ਕਰੋ, ਹੈ ਨਾ। ਕੋਈ ਗੱਲ ਨਹੀਂ, ਫੇਰ ਕੀ ਹੋ ਗਿਆ, ਰੋਮੀ ਇਨਸਾਨ ਆ, ਰੋਮੀ ਕਿਹੜਾ ਰੱਬ ਆ, ਉਹਨੇ ਮੰਗ ਲਏ ਹੁਣ, ਉਹਨੂੰ ਲੋੜ ਪੈ ਗਈ ਹੋਣੀ, ਮੰਗ ਲਏ, ਹੈ ਨਾ। ਅਤੇ ਇਹੋ ਜਿਹੀ ਉਹ ਖੱਚ ਸੀਗੀ ਜਿਹੜੀ ਭੈਣ ਸੀਗੀ ਇਹਦੀ ਬਣੀ ਹੋਈ, ਜਿਹੜੀ ਕਹਿੰਦੀ ਮੈਂ ਤੇਰੀ ਭੈਣ ਆ, ਹਰਪ੍ਰੀਤ ਦੀ, ਗੁਰਪ੍ਰੀਤ ਦੀ ਭੈਣ ਆ। ਕਿਉਂ ਤੂੰ ਇਹ ਚੀਜ਼ਾਂ ਕਰੀਆਂ? ਤੂੰ ਕਿਉਂ ਆਫਰਾਂ ਦਿੰਨੀ ਆ? ਤੂੰ ਐਡੀ ਕਿੱਡੀ ਕੁ ਸੀਗੀ, ਤੂੰ ਕਾਹਤੋਂ ਆਫਰਾਂ ਦਿੰਨੀ ਆ ਇਹ ਚੀਜ਼ ਨੂੰ ਵੀ ਪੈਸੇ ਲੈ ਲਓ, ਕਰ ਲਓ, ਹੈ ਨਾ। ਮੈਂ ਦੇਖ ਤੈਨੂੰ ਭੈਣ ਮੇਰੀ, ਮੈਂ ਤੈਨੂੰ ਜਾਣਦੀ ਨਹੀਂ ਹੈਗੀ, ਹੁਣ ਤੂੰ ਕਿੰਨੀਆਂ ਗਾਲਾਂ ਤਾਂ ਰੋਮੀ ਤੋਂ ਖਾਧੀਆਂ, ਹੈ ਨਾ। ਇੱਕ ਤੂੰ ਕੁੜੀ ਆ, ਤੂੰ ਚੰਗੀ ਨਹੀਂ ਆ, ਖੱਚਾਂ ਵਾਲਾ ਕੰਮ ਨਾ ਕਰਿਆ ਕਰੋ। ਜੇ ਤੁਹਾਨੂੰ ਜ਼ਿਆਦਾ ਹੀ ਮਤਲਬ ਇੰਟਰਸਟ ਆ, ਆਪਣਾ ਚੈਨਲ ਬਣਾਓ ਅਤੇ ਲਾਈਵ ਹੋ ਅਤੇ ਸਾਰਾ ਕੁਛ ਉਹਦੇ ਵਿੱਚ ਕਰੀ ਜਾਂਦੇ, ਕਰੀ ਚੱਲੋ। ਕਿਸੇ ਦੇ ਰਾਹੀਂ ਨਾ ਫੇਮਸ ਹੋਣ ਦੀ ਜ਼ਰੂਰਤ ਨਹੀਂ ਹੈਗੀ ਤੁਹਾਨੂੰ, ਮਤਲਬ ਕਿਸੇ ਦੇ ਮੋਢੇ 'ਤੇ ਬੰਦੂਕ ਰੱਖ ਕੇ ਨਾ ਚਲਾਓ। ਮੈਂ ਇਹ ਕਹੂੰਗੀ, ਦੇਖ ਰਿੰਪਲ ਨੂੰ ਵੀ, ਰਿੰਪਲ ਤੂੰ ਵੀ ਨਾ ਗਲਤ ਮਲਤ ਬੋਲ, ਔਰ ਰੋਮੀ ਨੂੰ ਮੈਂ ਕਹੂੰਗੀ ਤੁਸੀਂ ਵੀ ਨਾ ਗਲਤ ਮਲਤ ਬੋਲੋ। ਤੁਸੀਂ ਵੀ ਹੁਣ ਬਹਿ ਕੇ ਸੌਟ ਆਊਟ ਕਰੋ। ਤੁਸੀਂ ਸਾਰੇ ਬਲੌਗਰਾਂ ਨੂੰ ਕਹਿੰਦੇ ਬਹਿ ਕੇ ਸੌਟ ਆਊਟ ਕਰੋ, ਟੀ ਵੀ 'ਤੇ ਗੰਦ ਨਾ ਪਾਓ, ਟੀ ਵੀ 'ਤੇ ਗਾਲਾਂ ਨਾ ਗੰਦੀਆਂ ਕੱਢੋ, ਹੈ ਨਾ। ਮੈਂ ਇੱਕ ਗੱਲ ਕਹੀ ਸੀ ਤਾਂ ਕਿੰਨੇ ਦਿਨ ਚੱਕੀ ਗਈ ਸੀ, ਚਲੋ ਕੋਈ ਗੱਲ ਨਹੀਂ, ਮੇਰੇ ਤਾਂ ਨੋਰਮਲ ਗੱਲ ਸੀਗੀ, ਹੈ ਨਾ। ਮੇਰੇ ਸਾਰੇ ਬਲੌਗ ਹੁਣ ਫੈਮਿਲੀ ਬਲੌਗ ਹੁੰਦੇ ਨੇ। ਔਰ ਰਿੰਪਲ ਬੱਚੇ, ਮੈਂ ਵੀ ਤੈਨੂੰ ਕਹੂੰਗੀ ਕਿ ਤੂੰ ਇਹ ਚੀਜ਼ਾਂ ਨਾ ਕਰ, ਤੂੰ ਵਧੀਆ ਬਣਾਉਣਾ ਗਾ ਜੋ ਵੀ ਕਰਦਾ ਗਾ। ਬਾਕੀ ਰਹਿ ਗਈ ਮੁਸ਼ਕੀ ਦੀ ਗੱਲ, ਮੁਸ਼ਕੀ ਤੋਂ ਤਾਂ ਪੈਸੇ ਸਾਰੇ ਸਾਰਿਆਂ ਨੇ ਬਹੁਤ ਕਮਾਏ ਆ, ਹੁਣ ਮੈਂ ਨਹੀਂ ਕਹੂੰਗੀ ਇਹ ਚੀਜ਼ ਤੋਂ, ਮੁਸ਼ਕੀ ਦਾ ਤਾਂ ਸਭ ਨੇ ਹੀ ਪਾਇਆ ਗਾ। ਸਾਰੇ ਸਾਰੇ ਆਪਣੇ ਮਤਲਬ ਬੈਂਕ ਅਕਾਊਂਟਾਂ ਦੇ ਲਈ ਕੰਮ ਕਰਦੇ ਆ, ਕੋਈ ਕਿਸੇ ਦੇ ਲਈ ਕੰਮ ਨਹੀਂ ਕਰਦਾ ਹੈਗਾ, ਹੈ ਨਾ। ਮੈਂ ਇਹ ਕਹੂੰਗੀ ਅਤੇ ਰੋਮੀ ਨੂੰ ਜਲੀਲ ਨਾ ਇੰਨਾ ਕਰ, ਹੈ ਨਾ। ਉਹ ਤਿੰਨੇ ਜਵਾਕ ਜੇ ਆਪਣਾ ਲਾਈਵ ਹੋਈ ਜਾਂਦੇ ਆ, ਹੋਈ ਜਾਣ ਦੋ, ਤੁਹਾਨੂੰ ਇਹਦੇ ਵਿੱਚ ਕੀ ਪ੍ਰੋਬਲਮ ਆ? ਤੁਸੀਂ ਆਪਣੇ ਜਸੂਸ ਕਿਉਂ ਛੱਡ ਰਹੇ ਆ? ਜਿੱਦਾਂ ਕਿ ਰੋਮੀ ਕਹਿ ਰਿਹਾ ਸੀਗਾ ਭੈਣ ਬਣਾਈ ਸੀ ਜਾਂ ਕਿੱਦਾਂ ਸੀ, ਤੁਸੀਂ ਕੀ ਲੈਣਾ ਇਹਨਾਂ ਚੀਜ਼ਾਂ ਤੋਂ? ਮੈਨੂੰ ਤਾਂ ਸਮਝ ਨਹੀਂ ਆਉਂਦੀ। ਤੁਸੀਂ ਆਪਣਾ ਆਪਣਾ ਕੰਮ ਕਰੀ ਚੱਲੋ, ਹੈ ਨਾ। ਸਾਰੇ ਬਲੌਗਰ ਹੁਣ ਆਰਾਮ ਨਾਲ ਬੈਠੇ ਹੋਏ ਆ ਨਾ, ਸਾਰੇ ਬੈਠੇ ਹੋਏ ਆ, ਅਤੇ ਤੁਸੀਂ ਵੀ ਆਪਣਾ ਆਰਾਮ ਨਾਲ ਰੋਸਟ ਕਰੋ ਜਿਹਨੂੰ ਕਰਨਾ ਗਾ, ਗਾਲਾਂ ਨਾ ਕੱਢੋ, ਗੰਦ ਨਾ ਪਾਓ, ਚੰਗੀਆਂ ਚੀਜ਼ਾਂ ਨਹੀਂ ਲੱਗਦੀਆਂ। ਜੈ ਸ਼੍ਰੀ ਰਾਮ।